ਉੱਨੀ ਸੌ ਅਠਾਸੀ ਦੇ ਵਿੱਚ ਸ਼ਾਇਦ ਪਾਣੀ ਕਰਕੇ ਹੀ ਇੱਕ ਡੈਮ ਦਾ ਜਿਹੜਾ ਮੁਖੀ ਸੀ ਉਹਦੀ ਮੌਤ ਹੋਈ ਸੀ। ਅੱਜ ਪਾਣੀ ਆਇਆ ਹੋਇਆ, ਹੜ੍ਹ ਆਏ ਹੋਏ ਨੇ, ਇਹ ਹੜ੍ਹ ਕੁਦਰਤੀ ਨਹੀਂ ਹਨ। ਕੀ ਇਹ ਹੜ੍ਹ ਜਾਣ ਬੁੱਝ ਕੇ ਲਿਆਂਦੇ ਗਏ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Guru Gobind Singh Ji ਚੈਨਲ ਦੇ ਨਾਲ ਤੁਸੀਂ ਜੁੜੇ ਹੋਏ ਹੋ, ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਸਾਧ ਸੰਗਤ ਜੀਓ, ਤੁਸੀਂ ਬੜਾ ਪਿਆਰ ਦਿੱਤਾ ਤੇ ਬੜਾ ਸਤਿਕਾਰ ਆਪ ਜੀ ਕਰਦੇ ਹੋ ਤੇ ਅਸੀਂ ਸਾਰੇ ਆਪ ਜੀ ਦਾ ਬਹੁਤ ਸਤਿਕਾਰ ਕਰਦੇ ਹਾਂ। ਸਾਧ ਸੰਗਤ, ਤੁਸੀਂ ਵੇਖ ਰਹੇ ਹੋ ਕਿ ਅੱਜ ਪੰਜਾਬ ਦੇ ਵਿੱਚ ਪਾਣੀ ਆਏ ਹੋਏ ਨੇ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਇਹਨਾਂ ਹੜ੍ਹਾਂ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਹੋ ਗਿਆ। ਇਹਨਾਂ ਹੜ੍ਹਾਂ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜਾ ਹੈ ਉਹ ਨੁਕਸਾਨ ਹੋ ਗਿਆ ਤੇ ਸਭ ਤੋਂ ਵੱਧ ਸਾਡਾ ਨੁਕਸਾਨ ਹੋਇਆ ਕਿੱਥੇ? ਸਭ ਤੋਂ ਵੱਧ ਸਾਡਾ ਜਿਹੜਾ ਨੁਕਸਾਨ ਹੈ ਨਾ ਸਾਧ ਸੰਗਤ, ਪਾਣੀ ਨੇ ਕੀਤਾ। ਮੋਟਰਸਾਈਕਲ, ਸਾਡੇ ਸਾਧਨ ਤੇ ਸਾਡੇ ਡੰਗਰ ਵੱਛੇ ਸਭ ਕੁਝ ਜਿਹੜਾ ਹੈ ਉਹ ਤਬਾਹ ਹੋ ਗਿਆ। ਗੁਰਮੁਖ ਪਿਆਰਿਓ, ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ ਤੇ ਬੀ ਐਨ ਕੁਮਾਰ ਸ਼ਾਇਦ ਉਸ ਡੈਮ ਦੇ ਜਿਹੜੇ ਮੁਖੀ ਦਾ ਨਾਮ ਸੀ, ਉਹਨੇ ਬਿਨਾਂ ਲੋਕਾਂ ਨੂੰ ਅਲਰਟ ਕੀਤੇ ਡੈਮ ਦੇ ਗੇਟ ਖੋਲ੍ਹ ਦਿੱਤੇ ਸੀ, ਜਿਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਲੋਕਾਂ ਦੇ ਘਰ ਤਬਾਹ ਹੋ ਗਏ, ਬਹੁਤ ਸਾਰੀਆਂ ਮੌਤਾਂ ਹੋ ਗਈਆਂ ਤੇ ਉਹਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਸੀ ਬਾਅਦ ਵਿੱਚ। ਚਲੋ ਗੱਲ ਬਹੁਤ ਲੰਮੀ ਹੈ, ਪਰ ਮੈਂ ਸ਼ਾਰਟ ਹੀ ਬੇਨਤੀ ਕੀਤੀ ਹੈ ਕਿਉਂਕਿ ਉਹਨੂੰ ਸਜ਼ਾ ਦਿੱਤੀ ਗਈ ਉਹਦੇ ਕੀਤੇ ਦੀ। ਪਰ ਅੱਜ ਵੀ ਲੋਕਾਂ ਨੂੰ ਬਿਨਾਂ ਦੱਸੇ ਹੀ, ਭਾਵੇਂ ਹੁਣ ਦੱਸਿਆ ਜਾ ਰਿਹਾ, ਪਰ ਬਿਨਾਂ ਦੱਸੇ ਪਹਿਲਾਂ ਗੇਟ ਖੋਲ੍ਹੇ ਗਏ, ਬਿਨਾਂ ਦੱਸੇ ਪਹਿਲਾਂ ਲੋਕਾਂ ਨੂੰ ਜਿਹੜਾ ਹੈ ਹੜ੍ਹਾਂ ਦੇ ਨਾਲ ਉਜਾੜਿਆ ਗਿਆ, ਜਾਣ ਬੁੱਝ ਕੇ ਸਾਰਾ ਕੁਝ ਕੀਤਾ ਗਿਆ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰਾਂ ਸਾਧ ਸੰਗਤ, ਇਹ ਹੜ੍ਹ ਜਿਹੜੇ ਨੇ ਕਿਉਂ ਆਏ, ਇਹਨਾਂ ਹੜ੍ਹਾਂ ਦੇ ਆਉਣ ਦਾ ਜਿਹੜਾ ਅਸਲ ਕਾਰਨ ਕੀ ਹੈ? ਕਿਉਂਕਿ ਪਹਿਲਾਂ ਕਿਸਾਨਾਂ ਨੂੰ ਦਿੱਤੀ ਗਈ ਲੈਂਡ ਪੂਲਿੰਗ, ਲੈਂਡ ਪੂਲਿੰਗ ਦਾ ਵਿਰੋਧ ਕਿਸਾਨਾਂ ਨੇ ਕੀਤਾ, ਕਰਨਾ ਵੀ ਚਾਹੀਦਾ ਸੀ। ਮੈਂ ਇਸ ਹੱਕ ਦੇ ਵਿੱਚ ਨਹੀਂ ਆ ਵੀ ਲੈਂਡ ਪੂਲਿੰਗ ਸਕੀਮ ਜਿਹੜੀ ਆ ਇੱਥੇ ਆਵੇ ਤੇ ਲੈਂਡ ਪੂਲਿੰਗ ਸਕੀਮ ਜਿਹੜੀ ਆ ਸਾਡੇ ਇੱਥੇ ਲਾਗੂ ਹੋਵੇ ਤੇ ਕਿਸੇ ਦੀ ਵੀ ਕੋਈ ਜ਼ਮੀਨ ਹੈ ਕੋਈ ਖੋਹੀ ਜਾਵੇ, ਜੇ ਉਹਨੇ ਆਪਣਾ ਘਰ ਹੈ ਬਣਿਆ ਹੋਇਆ ਚੰਗਾ ਭਲਾ, ਅਗਲਾ ਕਿ ਸਾਨੂੰ ਇਹ ਘਰ ਦਿਓ ਜੀ, ਤੁਹਾਨੂੰ ਕਿਤੇ ਹੋਰ ਪਲਾਟ ਦੇ ਦਿੰਦੇ ਹਾਂ ਜਾਂ ਤੁਹਾਨੂੰ ਘਰ ਬਦਲ ਕੇ ਦੇ ਦਿੰਦੇ ਹਾਂ, ਕੀ ਆਪਾਂ ਰਾਜੀ ਹੋਵਾਂਗੇ? ਸਾਧ ਸੰਗਤ, ਅਸੀਂ ਉਸ ਧਰਤੀ ਤੇ ਜੰਮ ਪਲ ਹਾਂ, ਉੱਥੇ ਸਾਡਾ ਬਚਪਨ ਬੀਤਿਆ ਹੋਵੇ, ਅਸੀਂ ਉੱਥੇ ਖੇਡੇ ਹੋਈਏ, ਸਾਡੇ ਪਿਓ ਦਾਦੇ ਨੇ ਮਿਹਨਤ ਕਰਕੇ ਉਹ ਘਰ ਬਣਾਇਆ ਹੋਵੇ, ਕੋਠੀ ਤਿਆਰ ਕੀਤੀ ਹੋਵੇ ਤੇ ਕੋਈ ਆ ਕੇ ਸਾਨੂੰ ਕੱਲ੍ਹ ਨੂੰ ਕਵੇ ਵੀ ਇਸ ਕੋਠੀ ਚੋਂ ਨਿਕਲੋ, ਤੁਹਾਨੂੰ ਦੂਸਰੇ ਪਾਸੇ ਦੇ ਦਿੰਦੇ ਹਾਂ, ਉਹ ਤੇ ਜ਼ਬਰਦਸਤੀ ਹੋ ਗਈ ਨਾ। ਜੇ ਕੋਈ ਆ ਕੇ ਕਵੇ ਵੀ ਹਾਂ ਪਿਆਰ ਨਾਲ ਵੀ ਭਾਈ ਤੁਸੀਂ ਵੇਚਣੀ ਚਾਹੁੰਦੇ ਹੋ, ਅਗਲਾ ਕਹੇ ਹਾਂ ਵੇਚਣੀ ਚਾਹੁੰਦੇ ਹਾਂ ਜੀ, ਲਓ ਜੀ ਤੁਸੀਂ ਦੱਸੋ ਰੇਟ ਕੀ ਹੈ, ਉਹ ਗੱਲ ਹੋ ਗਈ ਵੱਖਰੀ ਵੀ ਅਸੀਂ ਖਰੀਦ ਰਹੇ ਹਾਂ, ਅਗਲਾ ਵੇਚ ਰਿਹਾ, ਪਰ ਉਹ ਗੱਲ ਹੋ ਗਈ ਵੱਖਰੀ ਵੀ ਤੁਸੀਂ ਵੇਚ ਨਹੀਂ ਰਹੇ, ਤੁਹਾਡੇ ਤੋਂ ਧੱਕੇ ਨਾਲ ਲਵਾਂਗੇ। ਚਲੋ ਮੈਂ ਬੇਨਤੀ ਕਰਾਂ ਵੀ ਹੜ੍ਹ ਜਿਹੜੇ ਨੇ ਉਹ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਨ ਕਰਕੇ ਬਿੱਲ ਤੇ ਵਾਪਸ ਹੋ ਗਿਆ, ਪਰ ਹੁਣ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ। ਹੜ੍ਹ ਜਿਹੜੇ ਨੇ ਇਹ ਕੁਦਰਤੀ ਨਹੀਂ, ਇਹ ਹੜ੍ਹ ਪਲਾਨ ਕੀਤੇ ਹੋਏ ਨੇ, ਸਕ੍ਰਿਪਟਡ ਸਾਰੀਆਂ ਚੀਜ਼ਾਂ ਬੋਲੀਆਂ ਜਾ ਰਹੀਆਂ ਨੇ। ਮੈਂ ਹੈਰਾਨ ਹੋ ਗਿਆ ਜਦੋਂ ਇੱਕ ਇਹਨਾਂ ਦੀ ਹੀ ਸਰਕਾਰ ਦਾ ਬੰਦਾ, ਚਲੋ ਵੈਸੇ ਤੇ ਮੈਂ ਸਰਕਾਰ ਵਾਲੇ ਮਸਲੇ 'ਚ ਪੈਂਦਾ ਨਹੀਂ ਹੁੰਦਾ ਪਿਆਰਿਓ, ਤੇ ਇਹਨਾਂ ਦੀ ਸਰਕਾਰ ਦਾ ਬੰਦਾ ਇਹਨਾਂ ਦੀ ਭੇਤ ਖੋਲ ਰਿਹਾ। ਉਹ ਬੰਦੇ ਨੇ ਜਿਹੜੀ ਗੱਲ ਕਹੀ, ਕਹਿੰਦਾ ਮੈਨੂੰ ਲੋਕ ਪਿਆਰੇ ਆ, ਮੈਨੂੰ ਆਪਣੀ ਜਨਤਾ ਪਿਆਰੀ ਆ, ਮੈਨੂੰ ਆਪਣੇ ਹਲਕੇ ਦੇ ਨਾਲ ਪਿਆਰਾ ਪਿਆਰ ਹੈ ਤੇ ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਖੜੂੰਗਾ, ਮੈਂ ਇਹਨਾਂ ਲੋਕਾਂ ਨਾਲ ਥੋੜਾ ਖੜੂੰਗਾ। ਕਹਿੰਦਾ ਇਹ ਮੈਨੂੰ ਰੋਕਦੇ ਆ ਵੀ ਲੋਕਾਂ 'ਚ ਨਾ ਵਿਚਰ, ਲੋਕਾਂ 'ਚ ਨਾ ਜਾ। ਇਹ ਬਾਕੀ ਦੂਸਰੇ ਜਿਹੜੇ ਐਮ ਐਲ ਏ ਨੇ, ਕਹਿੰਦਾ ਉਹ ਬਿਆਨਬਾਜ਼ੀਆਂ ਕਰਕੇ ਵਾਪਸ ਆ ਜਾਂਦੇ ਆ ਤੇ ਭੱਜ ਆਉਂਦੇ ਆ, ਤੇ ਕਹਿੰਦਾ ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦਾ, ਮੈਨੂੰ ਚੰਗਾ ਹੀ ਨਹੀਂ ਲੱਗਦਾ। ਉਹ ਬੰਦੇ ਦੇ ਖਿਲਾਫ ਕੇਸ ਖੋਲ ਦਿੱਤੇ, ਉਹ ਬੰਦੇ ਨੂੰ ਗ੍ਰਿਫਤਾਰ ਕਰਵਾ ਦਿੱਤਾ। ਦੇਖੋ, ਜਿਹੜਾ ਬੰਦਾ ਸਾਡੇ ਸਿਰ ਤੇ ਬੈਠੇ ਹੋਏ ਬੰਦੇ ਨੂੰ, ਭਾਵ ਜਿਹਦੇ ਤੱਕ ਸਾਨੂੰ ਉਮੀਦ ਹੈ ਜੇ ਸਾਡੇ ਹੱਕ ਵਿੱਚ ਬੋਲਦਾ, ਉਹਦੇ ਨਾਲ ਜੇ ਇਹ ਹਾਲ ਹੈ ਇੱਕ ਚੁਣੇ ਹੋਏ ਨੁਮਾਇੰਦੇ ਨੂੰ, ਤੇ ਬਾਕੀ ਆਮ ਲੋਕਾਂ ਦਾ, ਆਮ ਇੱਕ ਨੁਮਾਇੰਦੇ ਦਾ, ਆਮ ਇੱਕ ਦੁਨੀਆਦਾਰੀ ਦੇ ਵਿੱਚ ਵਿਚਰਨ ਵਾਲੇ ਬੰਦੇ ਦਾ ਇਹ ਕੀ ਹਾਲ ਕਰਨਗੇ, ਤੁਸੀਂ ਸੋਚ ਕੇ ਵੇਖੋ ਜੇ। ਚਲੋ ਮੈਂ ਕਿਸੇ ਪਾਰਟੀ ਦਾ ਵਿਰੋਧੀ ਨਹੀਂ, ਉਹਨਾਂ ਦੀ ਆਪਣੀ ਸੋਚ ਹੈ, ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਕਿਉਂਕਿ ਪੰਜਾਬ ਜਿਹੜਾ ਹੈ ਉਹ ਬਹੁਤ ਗਹਿਰੀ ਤੇ ਡੂੰਘੀ ਸੋਚ ਰੱਖਦਾ ਸਾਧ ਸੰਗਤ। ਪੰਜਾਬ ਬੜੀ ਗਹਿਰੀ ਡੂੰਘੀ ਸੋਚ ਰੱਖਦਾ। ਉੱਨੀ ਸੌ ਸੰਤਾਲੀ ਹੋਵੇ, ਉੱਨੀ ਸੌ ਚੁਰਾਸੀ ਹੋਵੇ, ਉੱਨੀ ਸੌ ਅਠਾਸੀ ਹੋਵੇ, ਉੱਨੀ ਸੌ ਪਚਾਨਵੇਂ ਦਾ ਦੌਰ ਹੋਵੇ ਤੇ ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਸੈਂਤੀ ਤੇ ਸੈਂਤੀ ਸਾਲ ਤੋਂ ਜ਼ਿਆਦਾ ਪੰਜਾਬ ਨੂੰ ਅੱਗੇ ਵਧਣ ਨਹੀਂ ਦਿੱਤਾ ਗਿਆ। ਸਾਧ ਸੰਗਤ, ਉੱਨੀ ਸੌ ਸੰਤਾਲੀ ਤੋਂ ਲੈ ਕੇ ਚੁਰਾਸੀ ਤੱਕ ਸੈਂਤੀ ਸਾਲ ਬਣ ਗਏ, ਉੱਨੀ ਸੌ ਅਠਾਸੀ ਤੋਂ ਲੈ ਕੇ ਪੱਚੀ ਤੱਕ ਸੈਂਤੀ ਸਾਲ ਬਣ ਗਏ। ਸੈਂਤੀ ਸਾਲ ਬਾਅਦ ਕੋਈ ਨਾ ਕੋਈ ਐਸਾ ਕਾਂਡ ਹੁੰਦਾ, ਐਸੀ ਕੋਈ ਨਾ ਕੋਈ ਜਿਹੜੀ ਹੈ ਵਜ੍ਹਾ ਬਣਦੀ ਹੈ ਜਿਹਦੇ ਨਾਲ ਪੰਜਾਬ ਨੂੰ ਜਿਹੜਾ ਹੈ ਬਰਬਾਦ ਕੀਤਾ ਜਾਂਦਾ ਹੈ, ਜਿਹਦੇ ਨਾਲ ਪੰਜਾਬ ਨੂੰ ਜਿਹੜਾ ਹੈ ਖਤਮ ਕੀਤਾ ਜਾਂਦਾ ਹੈ। ਮੈਂ ਇੱਕ ਬੇਨਤੀ ਹੋਰ ਕਰ ਦੇਵਾਂ ਸਾਧ ਸੰਗਤ, ਸਾਨੂੰ ਇੱਕ ਗੱਲ ਜਿਹੜੀ ਹੈ ਸੋਚਣੀ ਪਏਗੀ, ਇੱਕ ਚੀਜ਼ ਵਿਚਾਰਨੀ ਪਏਗੀ। ਇਹ ਹੜ੍ਹ ਜਾਣ ਕੇ ਪਲਾਨ ਕੀਤੇ ਹੋਏ ਆ, ਇਹ ਹੜ੍ਹ ਜਿਹੜੇ ਨੇ ਉਹ ਜਾਣ ਬੁੱਝ ਕੇ ਲਿਆਂਦੇ ਗਏ ਆ। ਇਹ ਹੜ੍ਹ ਇਸ ਕਰਕੇ ਲਿਆਂਦੇ ਗਏ ਆ ਕਿਉਂਕਿ ਲੋਕ ਜਿਹੜੇ ਨੇ ਆਪਣੇ ਆਪ ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਣ, ਲੋਕ ਜਿਹੜੇ ਨੇ ਆਪਣੇ ਆਪ ਜ਼ਮੀਨਾਂ ਜਿਹੜੀਆਂ ਨੇ ਸਾਡੇ ਹਵਾਲੇ ਕਰ ਦੇਣ ਤੇ ਲੋਕ ਇਹ ਗੱਲ ਕਹਿ ਦੇਣ ਕਿ ਸਾਨੂੰ ਜ਼ਮੀਨਾਂ ਜਿਹੜੀਆਂ ਨੇ ਨਹੀਂ ਚਾਹੀਦੀਆਂ, ਕਿਉਂਕਿ ਜਦੋਂ ਕੁਝ ਬਚਦਾ ਹੀ ਹੈ ਨਹੀਂ, ਸਾਡਾ ਸਾਰਾ ਕੁਝ ਤਬਾਹ ਹੋ ਜਾਂਦਾ, ਲੋਕ ਮਰ ਰਹੇ ਨੇ, ਲੋਕ ਸਾਰੇ ਖਰਾਬ ਜ਼ਮੀਨਾਂ ਹੋ ਰਹੀਆਂ ਨੇ ਤੇ ਲੋਕ ਆਪਣੇ ਆਪ ਜਿਹੜੇ ਨੇ ਅੱਕ ਜਾਣ, ਲੋਕ ਥੱਕ ਜਾਣ ਤੇ ਲੋਕ ਸਾਨੂੰ ਆਖ ਦੇਣ, ਕਹਿ ਦੇਣ ਕਿ ਭਾਈ ਜ਼ਮੀਨਾਂ ਆਪਣੀਆਂ ਲੈ ਲਓ, ਸਾਨੂੰ ਜੋ ਵੀ ਬਣਦਾ ਮੁੱਲ ਹੈ ਸਾਨੂੰ ਦੇ ਦਿਓ, ਚਾਹੇ ਘੱਟ ਹੀ ਦੇ ਦਿਓ, ਪਰ ਸਾਡੇ ਤੋਂ ਜ਼ਮੀਨਾਂ ਲੈ ਲਓ, ਜ਼ਮੀਨਾਂ ਖਰੀਦ ਲਓ। ਤੇ ਲੋਕ ਇਸ ਕਦਰ ਜਿਹੜੇ ਨੇ ਉਹ ਦੁਖੀ ਹੋ ਜਾਣ, ਇਸ ਕਰਕੇ ਇਹ ਹੜ੍ਹ ਲਿਆਂਦੇ ਗਏ। ਲੋਕਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਕਰ ਦਿੱਤਾ ਗਿਆ, ਲੋਕਾਂ ਦੇ ਝੋਨਿਆਂ ਦਾ ਨੁਕਸਾਨ ਕਰ ਦਿੱਤਾ ਗਿਆ, ਕਿਸਾਨਾਂ ਦੇ ਘਰਾਂ 'ਚ ਪਾਣੀ ਵਾੜ ਦਿੱਤਾ ਗਿਆ, ਆਮ ਲੋਕਾਂ ਨੂੰ ਵੀ ਮਾਰ ਦਿੱਤਾ ਗਿਆ। ਇੱਥੋਂ ਤੱਕ ਉੱਤੋਂ ਕੋਈ ਮਦਦ ਵੀ ਨਹੀਂ ਭੇਜੀ ਜਾ ਰਹੀ। ਜਿਹੜਾ ਮਦਦ ਕਰਦਾ ਹੈ ਨਾ, ਜਿਹੜਾ ਮਦਦ ਕੀ ਕਰ ਰਿਹਾ, ਕੋਈ ਵੀ ਹੈ, ਚਾਹੇ ਇੱਕ ਘਰ ਨੂੰ ਸੰਭਾਲ ਰਿਹਾ, ਚਾਹੇ ਇੱਕ ਜੀਅ ਨੂੰ ਸੰਭਾਲ ਰਿਹਾ, ਮੈਂ ਉਹਦਾ ਧੰਨਵਾਦ ਕਰਦਾ, ਮੈਂ ਉਹਦੇ ਉਹਦੇ ਅੱਗੇ ਹੱਥ ਜੋੜਦਾ, ਸਿਰ ਝੁਕਾਉਂਦਾ ਵਾਂ ਕਿ ਜਿਹੜਾ ਵੀ ਬੰਦਾ ਇਹੋ ਜਿਹੀ ਸੇਵਾ ਕਰ ਰਿਹਾ ਨਾ, ਉਹਨਾਂ ਦੁਖਿਆਰਿਆਂ ਦੀ ਜਿਨ੍ਹਾਂ ਦੇ ਘਰ ਪਾਣੀ ਵਿੱਚ ਢਹਿ ਗਏ, ਪਾਣੀ ਵਿੱਚ ਉਹ ਲੋਕ ਬੈਠੇ ਆ, ਉਹਨਾਂ ਲੋਕਾਂ ਦੀ ਜੇ ਮਦਦ ਹੋ ਰਹੀ ਆ, ਕੋਈ ਵੀ ਕਰ ਰਿਹਾ, ਤੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਇੱਕ ਦੂਜੇ ਦੀ ਬਾਂਹ ਫੜੀਏ। ਪੰਜਾਬ ਸਾਰਿਆਂ ਨਾਲ ਖੜਦਾ, ਪੰਜਾਬ ਨਾਲ ਕੋਈ ਨਹੀਂ ਖੜਦਾ। ਜਿਹੜੀਆਂ ਸਟੇਟਾਂ ਜਿਹੜੇ ਵੀਰ ਖੜੇ ਨੇ, ਉਹਨਾਂ ਦਾ ਧੰਨਵਾਦ ਹੈ। ਪੰਜਾਬ ਲਈ ਆਪਾਂ ਸਾਰੇ ਖੜੀਏ, ਪੰਜਾਬ ਸਾਰਿਆਂ ਨਾਲ ਖੜਦਾ ਨਾ। ਚਲੋ ਮੈਂ ਬੇਨਤੀ ਕਰਾਂ, ਸਰਕਾਰ ਨੇ ਜੋ ਕਰਨਾ ਸੀ ਕਰ ਦਿੱਤਾ। ਮਦਦ ਦੇ ਨਾਮ ਤੇ ਸਾਡੇ ਨਾਲ ਕੇਵਲ ਇੱਕ ਸ਼ੁਗਲੀ ਕੀਤੀ ਜਾਂਦੀ ਹੈ। ਦੋ ਡੱਬ ਰੋਟੀਆਂ, ਇੱਕ ਛੋਲਿਆਂ ਦਾ ਪੈਕਟ, ਇੱਕ ਪਾਣੀ ਦੀ ਬੋਤਲ, ਇੱਕ ਬਿਸਕੁਟਾਂ ਦਾ ਪੈਕਟ। ਕੀ ਹੁਣ ਜੇ ਘਰ ਦੇ ਤਿੰਨ ਜੀ ਨੇ, ਪੰਜ ਜੀ ਨੇ, ਕੀ ਉਹ ਇੰਨੇ ਕੁ ਸਮਾਨ ਨਾਲ ਰੱਜ ਜਾਣਗੇ? ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਪੈਕਟ ਸਿੱਟੇ ਜਾਂਦੇ ਨੇ। ਹੁਣ ਪੂਰਾ ਪਿੰਡ ਕੀ ਉਹਨਾਂ ਨੂੰ ਖਾ ਕੇ ਰੱਜ ਜਾਏਗਾ? ਕੀ ਪੂਰਾ ਪਿੰਡ ਉਸ ਚੀਜ਼ ਨਾਲ ਗੁਜ਼ਾਰਾ ਕਰ ਲਏਗਾ? ਨਹੀਂ ਹੋ ਸਕਦਾ ਨਾ। ਅਸੀਂ ਇੱਕ ਬੰਦਾ ਵੀ ਉਹਦੇ ਨਾਲ ਗੁਜ਼ਾਰਾ ਨਹੀਂ ਕਰ ਸਕਦੇ ਜੀ। ਸੋ ਕਹਿਣ ਤੋਂ ਭਾਵ ਵੀ ਸਾਨੂੰ ਇੱਕ ਭਰਮਾਇਆ ਜਾ ਰਿਹਾ ਹੈ, ਸਾਡੇ ਨਾਲ ਫਾਰਮੈਲਿਟੀ ਕੀਤੀ ਜਾ ਰਹੀ ਹੈ ਸਮਾਨ ਸੁੱਟ ਕੇ। ਤੇ ਸਾਧ ਸੰਗਤ, ਇਹ ਹੜ੍ਹ ਕੁਦਰਤੀ ਨਹੀਂ, ਇਹ ਹੜ੍ਹ ਜਾਣ ਬੁੱਝ ਕੇ ਲਿਆਂਦੇ ਗਏ ਆ ਤੇ ਸਾਨੂੰ ਜਿਹੜਾ ਪੰਜਾਬੀਆਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਸਰਕਾਰਾਂ ਸਾਨੂੰ ਜਿਹੜਾ ਹੈ ਸ਼ਰੇਆਮ ਜਿਹੜਾ ਹੈ ਸਾਨੂੰ ਧੱਕਾ ਮਾਰ ਰਹੀਆਂ ਨੇ। ਤੇ ਯਾਦ ਰੱਖਿਓ ਵੀ ਅਸੀਂ ਵੋਟਾਂ ਵੇਲੇ ਯਾਦ ਰੱਖੀਏ ਵੀ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ ਪਾਉਣੀ। ਇਸ ਕਰਕੇ ਕਹਿੰਦਾ ਵੀ ਕਿਸੇ ਨੂੰ ਸੱਤਾ ਵਿੱਚ ਲਿਆਉਣ ਦੀ ਬਜਾਏ ਅਸੀਂ ਆਪ ਖੜੀਏ ਤੇ ਆਪ ਸੱਤਾ ਵਿੱਚ ਆਈਏ, ਤੇ ਸਾਡੇ ਤੋਂ ਕੰਮ ਨਹੀਂ ਹੋਊਗਾ ਤੇ ਚੁੱਪ ਕਰਕੇ ਅਸੀਂ ਪਾਸੇ ਹੋ ਜਾਵਾਂਗੇ, ਸਾਨੂੰ ਕਿਸੇ ਪਾਰਟੀ ਦਾ ਦਬਾਅ ਥੋੜ੍ਹਾ ਹੋਊਗਾ। ਸੋ ਮੇਰੇ ਕਹਿਣ ਤੋਂ ਭਾਵ ਕਿ ਅਸੀਂ ਆਪ ਕੁਝ ਸੋਚੀਏ, ਸੋਚੀਏ ਵਿਚਾਰੀਏ, ਅੱਗੇ ਆਈਏ। ਸਾਧ ਸੰਗਤ, ਆਪਣੀ ਇੱਕ ਦੂਜੇ ਦੀ ਬਾਂਹ ਫੜੀਏ, ਆਪ ਇੱਕ ਦੂਜੇ ਨਾਲ ਖੜੀਏ ਤੇ ਆਪਾਂ ਇੱਕ ਦੂਜੇ ਨਾਲ ਲੜੀਏ ਵੀ ਨਾ। ਇਸ ਵਕਤ ਗਿਲੇ ਸ਼ਿਕਵੇ ਭੁਲਾ ਕੇ ਪੁਰਾਣੀਆਂ ਜਿਹੜੀਆਂ ਸਾਡੀਆਂ ਰੰਜਿਸ਼ਾਂ ਨੇ, ਅੱਜ ਇੱਕ ਦੂਜੇ ਦੀ ਬਾਂਹ ਫੜੀਏ। ਮੇਰੀ ਇਹੋ ਹੀ ਬੇਨਤੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।